ਜਾਸ ਰਸਨ ਹਰ ਹਰ ਜਸ ਭਨੀਐ।
ਮਹਾਰਾਜ ਕੌਣ, ਕਿੰਨਾਂ ਨੂੰ ਸਫਲ ਕਹਿ ਦਈਏ? ਕਿਉਂਕਿ ਸਾਡੀ ਤੇ ਆਦਤ ਹੈ ਨਾ, ਅਸੀਂ ਤੇ ਜਿਹਦੇ ਵੀ ਕਿਤੇ ਭੋਗ ਤੇ ਕਥਾ ਕਰਨ ਜਾਈਏ ਅਸੀਂ ਤੇ ਉਹਨੂੰ ਹੀ ਕਹਿ ਦਿੰਦੇ ਵੀ ਇਹ ਬੜਾ ਧਰਮੀ ਪੁਰਖ ਸੀਗਾ, ਇਹ ਬੜਾ ਚੰਗਾ ਬੰਦਾ ਸੀ, ਇਹ ਸੰਸਾਰ ਤੇ ਆਇਆ, ਇਹਦਾ ਸਫਲ ਹੋ ਗਿਆ। ਅਸੀਂ ਤੇ ਕਿਸੇ ਦੀ ਵੀ ਅੰਤਮ ਅਰਦਾਸ 'ਚ ਮਹਾਰਾਜ ਸ਼ਬਦ ਵਰਤ ਦਿੰਦੇ ਹਾਂ ਕਿ ਗੁਰਮੁਖ ਜਿਹੜਾ ਇਹ ਸੰਸਾਰ ਤੇ ਆਇਆ, ਇਹਦਾ ਆਇਆ ਭਲਾ ਹੋ ਗਿਆ, ਇਹ ਪ੍ਰਵਾਨ ਹੋ ਗਿਆ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਮਹਾਰਾਜ ਸਾਡੀ ਤੇ ਬਿਰਤੀ ਇਹ ਆ, ਪਰ ਤੁਸੀਂ ਦੱਸੋ ਵੀ ਕੌਣ ਹੈ, ਕਿਹੜਾ ਸਫਲ ਗਿਣੀਏ? ਤਾਂ ਸਾਹਿਬ ਪਾਤਸ਼ਾਹ ਕਹਿੰਦੇ ਜਾਸ ਰਸਨ ਹਰ ਹਰ ਜਸ ਭਣੀਐ, ਜਿਸ ਦੀ ਰਸਨਾ ਜਿਹੜੀ ਹੈ ਉਹ ਹਰ ਵੇਲੇ ਉਸ ਹਰੀ ਦੇ ਨਾਮ ਨੂੰ ਭਣੀਐ, ਉਚਾਰਨ ਕਰਦੀ ਹੈ, ਜਿਸ ਦੀ ਰਸਨਾ ਤੋਂ ਕਦੀ ਵਾਹਿਗੁਰੂ ਵਾਹਿਗੁਰੂ ਬੰਦ ਹੀ ਨਹੀਂ ਹੁੰਦਾ ਗਾ। ਹੁਣ ਸਵਾਲ ਖੜਾ ਹੋ ਜਾਣਾ ਵੀ ਫਿਰ ਉਹ ਜਦੋਂ ਗੱਲਾਂ ਕਰਦਾ ਉਦੋਂ ਨਹੀਂ ਬੰਦ ਹੁੰਦਾ। ਤਾਂ ਭਗਤ ਜੀ ਇੱਕ ਬਾਣੀ ਅੰਦਰ ਜਦੋਂ ਉਦਾਹਰਨ ਦਿੰਦੇ, ਆਪਾਂ ਸਾਰੇ ਹੀ ਉਹ ਸ਼ਬਦ ਪੜ੍ਹਦੇ ਹਾਂ ਕਿ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਇਸ ਤਰ੍ਹਾਂ ਦੀ ਸੁਰਤੀ ਬਿਰਤੀ ਹੋਵੇ। ਜਿਵੇਂ ਬਾਣੀ ਅੰਦਰ ਇੱਕ ਬਚਨ ਪੜ੍ਹਦੇ ਹਾਂ, ਉਦਾਹਰਨਾਂ ਦਿੱਤੀਆਂ ਉੱਥੇ ਭਗਤ ਨਾਮਦੇਵ ਜੀ ਨੇ। ਭਗਤ ਜੀ ਕਹਿੰਦੇ ਵੀ ਬੱਚਿਆਂ ਨੂੰ ਵੇਖਿਆ, ਉਹ ਪਤੰਗ ਉਡਾਉਂਦੇ ਪਏ ਸਨ, ਗੁੱਡੇ ਉਡਾਉਂਦੇ ਪਏ ਸਨ, ਪਤੰਗ ਉਡਾਉਂਦੇ ਪਏ ਸਨ। ਤੇ ਹੋਇਆ ਕੀ, ਇਕੱਠੇ ਹੋਏ ਪਤੰਗ ਉਡਾਉਣਾ ਸ਼ੁਰੂ ਕਰਤਾ। ਹਵਾ ਦੇ ਵਿੱਚ ਉਹਨਾਂ ਦਾ ਪਤੰਗ ਜਿਹੜਾ ਬਹੁਤ ਉੱਚੀ ਆਸਮਾਨ ਵਿੱਚ ਚਲਾ ਗਿਆ। ਇੱਕ ਦੂਜੇ ਨਾਲ ਗੱਲਾਂ ਬਾਤਾਂ ਵੀ ਕਰੀ ਜਾਂਦੇ ਨੇ ਤੇ ਪਤੰਗ ਵੀ ਉਡਾਈ ਜਾਂਦੇ ਨੇ। ਧਿਆਨ ਉਹਨਾਂ ਦਾ ਉਸ ਪਤੰਗ ਦੇ ਵਿੱਚ ਹੈ ਤੇ ਆਪਸ ਵਿੱਚ ਗੱਲਾਂ ਬਾਤਾਂ ਕਰੀ ਜਾਂਦੇ ਨੇ, ਇੱਕ ਦੂਜੇ ਦੀ ਪਤੰਗ ਨੂੰ ਕੱਟ ਵੀ ਦਿੰਦੇ ਨੇ, ਧਿਆਨ ਵੀ ਉਧਰ ਤੇ ਗੱਲਾਂ ਬਾਤਾਂ ਵੀ ਕਰੀ ਜਾਂਦੇ ਨੇ। ਫਿਰ ਭਗਤ ਜੀ ਉਦਾਹਰਨ ਦਿੰਦੇ, ਕਹਿੰਦੇ ਮੈਂ ਦੇਖਿਆ ਕੁਛ ਬੱਚੀਆਂ, ਕੁਛ ਧੀਆਂ, ਕੁਛ ਬੀਬੀਆਂ ਜਿਹੜੀਆਂ ਸਨ ਉਹ ਪਾਣੀ ਭਰਨ ਵਾਸਤੇ ਗਈਆਂ ਖੂਹ ਤੋਂ। ਆਉਂਦਿਆਂ ਹੋਇਆਂ ਉਹਨਾਂ ਨੇ ਭਰੇ ਹੋਏ ਮਟਕੇ ਜਿਹੜੇ ਸਨ, ਭਰੇ ਹੋਏ ਕੁੰਭ ਜਿਹੜੇ ਸਨ, ਉਹ ਆਪਣੇ ਸਿਰਾਂ ਤੇ ਬਿੰਨੂ ਰੱਖ ਕੇ ਉੱਤੇ ਟਿਕਾ ਕੇ ਤੇ ਹੱਥ ਛੱਡ ਦਿੱਤੇ। ਨਾਲੇ ਤੇ ਰਸਤੇ 'ਚ ਗੱਲਾਂ ਕਰਦੀਆਂ ਆਉਂਦੀਆਂ ਨੇ ਤੇ ਨਾਲੇ ਤੁਰੀਆਂ ਆਉਂਦੀਆਂ ਨੇ, ਪਰ ਧਿਆਨ ਉਹਨਾਂ ਦਾ ਆਪਣੇ ਉਹਨਾਂ ਕਹਿ ਦਈਏ ਗਾਗਰਾਂ ਦੇ ਵਿੱਚ, ਮਟਕਿਆਂ, ਘੜਿਆਂ ਦੇ ਵਿੱਚ, ਕੁੱਜਿਆਂ ਦੇ ਵਿੱਚ, ਜੋ ਵੀ ਸਿਰ ਤੇ ਚੁੱਕੇ ਪਾਣੀ ਦੇ ਬਰਤਨ ਉਹਨਾਂ ਦੇ ਵਿੱਚ ਹੈ। ਉਹ ਡੁੱਲਣ ਨਹੀਂ ਦਿੱਤਾ, ਪਰ ਤੁਰੀਆਂ ਵੀ ਆਉਂਦੀਆਂ ਨੇ, ਹਾਸਾ ਵੀ ਕਰਦੀਆਂ ਨੇ, ਗੱਲਾਂ ਵੀ ਕਰਦੀਆਂ ਨੇ। ਫਿਰ ਕਹਿੰਦੇ ਮੈਂ ਇਹ ਵੀ ਵੇਖਿਆ ਇੱਕ ਗਾਂ ਜਿਹੜੀ ਦੂਰ ਚਰਦੀ ਪਈ ਹੈ ਤੇ ਉਹ ਦੂਰ ਚਰਦਿਆਂ ਹੋਇਆਂ ਵੀ ਉਹਦਾ ਧਿਆਨ ਜਿਹੜਾ ਆਪਣੇ ਵਛੜੇ ਦੇ ਵਿੱਚ, ਆਪਣੇ ਬੱਚੇ ਦੇ ਵਿੱਚ ਹੈ। ਅਖੀਰ ਭਗਤ ਨਾਮਦੇਵ ਜੀ ਉਦਾਹਰਨ ਦਿੰਦੇ, ਕਹਿੰਦੇ ਮੈਂ ਇਹ ਵੀ ਵੇਖਿਆ ਇੱਕ ਮਾਂ ਘਰ ਦੇ ਵਿੱਚ ਤਿੰਨ ਚਾਰ ਕਮਰੇ ਨੇ, ਇੱਕ ਕਮਰੇ ਵਿੱਚ ਉਹਨੇ ਆਪਣੇ ਬੱਚੇ ਨੂੰ ਪੰਘੂੜੇ ਦੇ ਵਿੱਚ ਪਾ ਕੇ, ਪਾਲਣੇ ਵਿੱਚ ਪਾ ਕੇ ਸਵਾ ਦਿੱਤਾ ਤੇ ਆਪ ਰਸੋਈ ਦੇ ਵਿੱਚ ਕੰਮ ਕਰਦੀ ਪਈ ਹੈ। ਤੇ ਕੰਮ ਕਰਦਿਆਂ ਕਰਦਿਆਂ ਉਹਦਾ ਧਿਆਨ ਜਿਹੜਾ ਬਿਲਕੁਲ ਬੱਚੇ ਵਿੱਚ ਹੈ। ਬੱਚਾ ਕਈ ਵਾਰ ਰੋਂਦਾ ਵੀ ਨਹੀਂ, ਪਰ ਮਾਂ ਨੂੰ ਝੱਟ ਪਤਾ ਲੱਗ ਜਾਂਦਾ ਉਹਨੂੰ ਭੁੱਖ ਲੱਗੀ ਹੋਈ ਹੈ, ਬਸ ਉਹ ਰੋਣ ਵਾਲਾ। ਤੇ ਜੇ ਕਿਤੇ ਮਾੜਾ ਜਿਹਾ ਰੋ ਵੀ ਪਵੇ, ਹੋ ਸਕਦਾ ਉਹਦੀ ਆਵਾਜ਼ ਕਿਤੇ ਬਹੁਤੀ ਦੂਰ ਨਾ ਜਾਏ, ਪਰ ਉਹ ਘਰ ਦੇ ਕੰਮ ਕਾਜ ਕਰਦਿਆਂ ਹੋਇਆਂ ਵੀ ਉਸ ਮਾਂ ਦੀ ਸੁਰਤ ਆਪਣੇ ਬੱਚੇ ਦੇ ਵਿੱਚ ਹੈ। ਇਸ ਤਰ੍ਹਾਂ ਹੇ ਮਨਾ, ਤੂੰ ਸੰਸਾਰ ਵਿੱਚ ਰਹਿੰਦਿਆਂ ਬੰਦਗੀ ਕਰ। ਤਾਂ ਇਹਨੂੰ ਮਹਾਰਾਜ ਜੀ ਕਹਿੰਦੇ ਨੇ ਜਾਸ ਰਸਨ ਹਰ ਹਰ ਜਸ ਭਣੀਐ। ਉਹ ਸਭ ਕੁਝ ਕਰਦਿਆਂ ਹੋਇਆਂ ਆਪਣੀ ਰਸਨਾ ਨਾਲ ਜਪਦੇ ਨੇ। ਭਗਤ ਨਾਮਦੇਵ ਜੀ ਕਹਿੰਦੇ ਆਨੀ ਲੈ ਕਾਗਦ ਕਾਟੀ ਲੈ ਗੂਡੀ ਆਕਾਸ਼ ਮੱਦੇ ਭਰਮੀਅਲੇ, ਪੰਚ ਜਨਾ ਸੋ ਬਾਤ ਪਤਊਆ ਚੀਤ ਸੋ ਡੋਰੀ ਰਾਖੀਅਲੇ, ਮਨ ਰਾਮ ਨਾਮਾ ਬੇਦੀਅਲੇ ਜੈਸੇ ਕਨਿਕ ਕਲਾ ਚਿਤ ਮਾਂਡੀਅਲੇ। ਤਾਂ ਭਗਤ ਜੀ ਕਹਿੰਦੇ ਵੀ ਇਹ ਸਾਰੀਆਂ ਉਦਾਹਰਨਾਂ ਨੇ। ਦੇਖ ਆਨੀ ਲੈ ਕੁੰਭ ਭਰਾਈ ਲੈ ਉਦਕ ਰਾਜ ਕੁਆਰ ਪੁਰੰਦਰੀਏ, ਹਸਤ ਬਿਨੋਦ ਵਿਚਾਰ ਕਰਤੀ ਹੈ ਚੀਤ ਸੋ ਗਾਗਰ ਰਾਖੀਅਲੇ। ਮੰਦਰ ਏਕ ਦੁਆਰ ਦਸ ਜਾ ਕੇ ਗਊ ਚਰਾਵਣ ਛਾਡੀਅਲੇ, ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀਅਲੇ। ਕਹਿਤ ਨਾਮਦੇਉ ਸੁਨੋ ਤਿਲੋਚਨ। ਤਾਂ ਭਗਤ ਨਾਮਦੇਵ ਜੀ ਕਹਿੰਦੇ ਹੇ ਤਿਲੋਚਨ ਸੁਣਨਾ ਕਰ, ਕਿਉਂਕਿ ਆਪਸ ਦੇ ਵਿੱਚ ਸਵਾਲ ਜਵਾਬ ਸਨ। ਬਾਲਕ ਪਾਲਨ ਪੌੜੀਅਲੇ ਅੰਤਰ ਬਾਹਰ ਕਾਜ ਵਿਰੋਧੀ ਚੀਤ ਸੋ ਬਾਰਕ ਰਾਖੀਅਲੇ। ਤਾਂ ਉੱਥੇ ਭਗਤ ਜੀ ਨੇ ਵੀ ਇਹ ਸਮਝਾਇਆ ਕਿ ਹੱਥ ਪੈਰਾਂ ਨਾਲ ਸਭ ਕੁਝ ਕੰਮ ਕਰਦੇ ਹਾਂ, ਇਹ ਲੋਕਾਂ ਦੀ ਸੁਰਤ ਆਪੋ ਆਪਣੇ ਕੰਮ ਦੇ ਵਿੱਚ ਹੈ, ਸੁਰਤ ਆਪੋ ਆਪਣੇ ਥਾਂ ਤੇ ਟਿਕੀ ਹੈ। ਇਸ ਤਰ੍ਹਾਂ ਕੋਈ ਕਵੇ ਵੀ ਰਸਨਾ ਨਾਲ ਜਪਦਿਆਂ ਹੋਇਆਂ ਫਿਰ ਉਹ ਗੱਲਾਂ ਨਹੀਂ ਕਰਦੇ, ਉਹ ਗੱਲਾਂ ਕਰਦੇ ਹਨ, ਉਹ ਸੰਸਾਰ ਵਿੱਚ ਰਹਿੰਦੇ ਨੇ, ਪਰ ਉਹਨਾਂ ਦੀ ਸੁਰਤ ਜਿਹੜੀ ਉਹ ਪਰਮੇਸ਼ਰ ਦੇ ਵਿੱਚ ਅਭੇਦ ਹੋਈ ਰਹਿੰਦੀ। ਤਾਂ ਸਾਹਿਬ ਪਾਤਸ਼ਾਹ ਕਹਿੰਦੇ ਉਹਨਾਂ ਦਾ ਆਇਆ ਸਫਲ ਗਿਣੀ, ਉਹਨਾਂ ਦੀ ਸ਼ੋਭਾ ਕਰੀ, ਉਹਨਾਂ ਦੀ ਕਥਾ 'ਚ ਵਡਿਆਈ ਕਰੀ, ਜਿਨ੍ਹਾਂ ਨੇ ਹਰ ਵੇਲੇ ਸਾਸ ਸਾਸ ਸਿਮਰਹੁ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ। ਜਿਨ੍ਹਾਂ ਦੀ ਇਹ ਅਵਸਥਾ ਬਣੀ ਸੀ ਕਿ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਦੀ ਇਹ ਅਵਸਥਾ ਬਣੀ ਉਹ ਸਫਲ ਹੋਏ ਹਨ।